ਸਰ, ਮੈਂ ਬਿਠਾ ਦਿਓ ਬੜਾ ਬੜਾ ਯਾਰ, ਇਹਨੂੰ ਬਿਠਾਓ ਯਾਰ, ਆ ਦੇਖੀ ਆ, ਇਹਨੂੰ ਬਿਠਾ ਲਓ ਯਾਰ ਇੱਕਦਮ।
ਮੇਰਾ ਰਜਿੰਦਰ ਸਿੰਘ ਜੱਗੀ ਹੈ ਜੀ।
ਰਜਿੰਦਰ, ਕਿੱਥੇ ਕੰਮ ਕਰਦੇ ਸੀ? ਕੀ ਗੱਲ ਹੋਈ ਹੈ ਸਾਰੀ?
ਗੱਲ ਜੀ ਕਿੰਨਾਂ ਦੇ ਉੱਤੇ ਲੈਂਟਰ ਦਾ ਕੰਮ ਚੱਲੀ ਜਾਂਦਾ ਸੀਗਾ।
ਹਾਂ।
ਤੇ ਅਸੀਂ ਮਤਲਬ ਕਿ ਥੱਲੇ ਪੌੜੀਆਂ ਤੇ ਪਾਈ ਜਾਂਦੇ ਸੀ ਕਿੰਨਾ ਲੈਂਦੇ ਜੀ। ਤੇ ਕਿੰਨਾ ਲੈਂਦੇ ਜੀ, ਉਹ ਉੱਪਰ ਚੜ੍ਹਿਆ ਹੈਗਾ, ਹਜੇ ਆਈ ਹੈਗਾ। ਉਹ ਵੱਡਾ ਮਾਲਕ ਆਇਆ ਹੈਗਾ ਜਿਹੜਾ, ਉਹ ਕਹਿੰਦਾ ਵੀ ਚਾਰ ਬੰਦੇ ਮੈਂ ਭੇਜ ਦਿੰਦਾ ਹਜੇ ਹੋਰ, ਵੀ ਸਾਰਾ ਮਾਲ ਛੱਡ ਦਾਂਗੇ। ਉਹ ਬਸ ਮੈਂ ਬਾਬੂ ਨਾਲ ਹਜੇ 5 ਮਿੰਟ ਗੱਲ ਕਰੀ ਗਿਆ ਖੜਾ। ਤੇ ਬਸ ਜਦੋਂ ਮਾੜਾ ਜਿਹਾ ਮੈਂ ਬਾਹਰ ਆਇਆ, ਉਹਦੀ ਬਸ ਉਹਦੀ ਲੈਂਟਰ ਡਿੱਗ ਪਿਆ ਜੀ ਬਸ। ਉਦੋਂ ਉਹਨੂੰ ਬਸ ਆਹ ਗੱਲ ਹੋ ਗਈ, ਕਹਿੰਦੇ ਵੀ ਕਿੰਨਾ ਲੈਂਦੇ ਆ ਵੀ ਬੰਦਾ।
ਕਿੰਨੇ ਕੁ ਬੰਦੇ ਥੱਲੇ ਆ ਗਏ?
ਬੰਦੇ ਦਾ ਜੀ ਕਿੰਨਾ ਲੈਂਦੇ ਆ, ਦੋ ਦੱਸਦੇ ਆ ਜੀ। ਹਾਂ, ਜਿਹੜਾ ਇੱਕ ਬੰਦਾ ਗਾ, ਮੈਂ ਆਪਦੇ ਵੀਡੀਓ ਵੀ ਬਣਾਈ ਆ, ਉਹ ਬਣੀ ਆ ਉਹਦੀ। ਤੇ ਕਿੰਨਾ ਲੈਂਦੇ ਆ, ਉਹ ਬੰਦੇ ਨੂੰ ਕਿੰਨਾ ਲੈਂਦੇ ਆ, ਆ ਕੇ ਭੱਜ ਕੇ ਤੇ ਕਹੀਆਂ ਨਾਲ ਉੱਤੋਂ ਰੇਤਾ ਕਰਕੇ ਤੇ ਬਾਹਰ ਕੱਢਿਆ ਤੇ ਉਹ ਕੇਰਾਂ ਪੈਰਾਂ ਸਿਰ ਖੜਾ ਹੋ ਗਿਆ ਸੀ ਆਪਦੇ।
ਕੀ ਕਾਰਨ ਕੀ ਹੈ, ਕਿਉਂ ਡਿੱਗਿਆ ਕਹਿੰਦੇ ਮਟੀਰੀਅਲ?
ਕਾਰਨ ਜੀ ਤਾਂ ਹੁਣ ਮਟੀਰੀਅਲ ਵੀ ਦੇਖੋ, ਹੁਣ ਸਾਰਾ ਕੁਝ ਹੀ ਗੱਲਾਂ ਆਈ ਤਾਂ ਕਰਕੇ। ਹੁਣ ਇਹੀ ਗੱਲਾਂ ਹੋ ਸਕਦੀਆਂ ਜੀ ਹੁਣ ਤਾਂ ਕਰਕੇ ਵੀ ਕੋਈ ਅਣਗਹਿਲੀ ਵਾਲੀ ਗੱਲ ਆ ਜੀ। 500 ਰੁਪਏ ਦਿਹਾੜੀ ਤੇ ਲੇਬਰ ਵਾਲਾ ਬੰਦਾ ਆਉਂਦਾ ਜੀ, ਐਂ ਦਿਹਾੜੀ ਕਰਦਾਗਾ, ਉਹੀ ਕਮਾਉਣਾ ਉਹੀ ਖਾਣਾ ਬੰਦੇ ਨੇ ਜੀ।
ਕਿੰਨਾ ਕੁ ਡਰ ਲੱਗਦਾ ਹੁਣ ਤੁਹਾਨੂੰ?
ਮੈਂ ਤਾਂ ਜੀ ਆਹ ਦੇਖ ਕੇ ਹਾਦਸਾ ਨਾ, ਮੇਰਾ ਤਾਂ ਦਿਲ ਹੁਣ ਵੀ ਕੰਬੀ ਜਾਂਦਾ ਵੀ ਆਪਾਂ ਨਹੀਂ ਇਹ ਜਿਹੇ ਕੰਮ ਤੇ ਆਉਂਦੇ ਇਦੋਂ ਬਾਅਦ।
ਡਾਕਟਰ ਸਾਹਿਬ, ਦੱਸਿਓ ਮਾੜਾ, ਕੀ ਇਹ ਵਾਰਦਾਤ ਹੋਈ ਹੈਗੀ ਹੈ, ਕਿਸ ਤਰ੍ਹਾਂ ਦੀ ਇੱਥੇ ਤੁਸੀਂ ਆਏ ਹੈਗੇ?
ਦਰਅਸਲ ਆਪਣੇ ਮੈਨੂੰ 5:45 ਵਜੇ, ਹਜੇ ਮੈਂ ਆਫਿਸ ਦੇ ਵਿੱਚ ਹੀ ਸੀਗਾ, ਕੰਮ ਕਾਰ ਕਰਦੇ ਆਪਾਂ ਦਫ਼ਤਰ ਦਾ। ਤੇ ਦਰਅਸਲ ਮੈਨੂੰ ਕਾਲ ਆਇਆ ਸੀਗਾ, ਆਪਣੇ ਜਿਹੜੇ ਟੈਕਨੀਕਲ ਅਸਿਸਟੈਂਟ ਨੇਗੇ, ਉਹ ਦਰਅਸਲ ਇੱਥੇ ਨੈਟਵਰਕ ਦਾ ਕੰਮ ਕਰਨ ਆਏ ਸੀਗੇ। ਕੱਲ੍ਹ ਈਜੀ ਰਜਿਸਟਰੀ ਦਾ ਸੌਫਟ ਲਾਂਚ ਕਰਨਾ ਸੀਗਾ ਆਪਾਂ ਨੇ ਇੱਥੇ। ਤੇ ਜਦੋਂ ਉਹਨਾਂ ਦਾ ਮੈਨੂੰ ਕਾਲ ਆਇਆ, ਉਹ ਇੱਥੇ ਹੀ ਸੀਗੇ, ਉਹ ਕਹਿੰਦੇ ਵੀ ਇੱਥੇ ਛੱਤ ਡਿੱਗ ਗਈ। ਮੈਂ ਇਹ ਦੂਸਰੀ ਤਹਿਸੀਲ ਸੀ ਜਿਹੜੀ ਆਪਾਂ, ਉੱਥੇ ਗਿਆ ਮੈਂ।
ਤੇ ਦੇਖਿਆ ਇਹ ਜਿਹੜੀ ਪੂਰੀ ਜਿਹੜੀ ਅੱਜ ਛੱਤ ਪਾਈ ਸੀਗੀ, ਉਹ ਇੱਥੇ ਪੂਰੀ ਕਲੈਪਸ ਕਰ ਗਈ ਇਹ। ਤੇ ਉਹਦੇ ਵਿੱਚ ਆਪਣੇ ਜਿਹੜੇ ਤਿੰਨ ਨੇਗੇ ਮਜ਼ਦੂਰ ਹਜੇ ਜ਼ਖਮੀ ਵੀ ਹੋਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ ਆਪਾਂ ਭਰਤੀ ਕਰਾ ਦਿੱਤਾ ਜੀ।
ਸਰ, ਕੀ ਲੱਗਦਾ ਕਿਉਂ ਹੋਇਆ ਹੈਗਾ? ਲੱਗਦਾ ਮਟੀਰੀਅਲ ਮਾੜਾ ਹੈ ਐਕਚੁਅਲੀ ਲੋਕਾਂ ਨੇ।
ਦਰਅਸਲ ਆਪਾਂ ਜਿਹੜੇ PWD ਦੇ ਸਟਾਫ ਨੇਗੇ, ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਲਿਆ ਦਿੱਤੀ ਗਈ ਆ। ਇਹ ਬੈਟਰ ਦੱਸ ਸਕਦੇ ਨੇਗੇ ਉਹਨਾਂ ਨੂੰ।
ਕੀ ਲੱਗਦਾ ਜਾਂਚ ਹੋਊ ਸਰ? ਕੱਲ ਜਦੋਂ ਉਦਘਾਟਨ ਕਰਨਾ ਸੀ, ਕੱਲ ਵੀ ਉਦਘਾਟਨ ਕਰਨ ਤੋਂ ਪਹਿਲਾਂ ਜੇ ਕੱਲ ਉਦਘਾਟਨ ਕਰਨ ਵਿੱਚ ਡਿੱਗ ਪੈਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ।
ਜੀ, ਹੋ ਸਕਦਾ ਸੀਗਾ। ਵੈਸੇ ਚਲੋ ਜੋ ਮਟੀਰੀਅਲ ਦਾ ਜੋ ਹੋਰ ਕੰਮ ਆ, ਉਹ ਤੁਹਾਨੂੰ ਜੋ PWD staff ਆ, ਉਹ ਜ਼ਿਆਦਾ ਦੱਸ ਸਕਦਾ ਬੈਟਰ ਦਾ।
क्या रहा था?
ये?
हाँ।
ये पता नहीं, वो जिसमें इधर आओ, यहीं पे काम करते हो आप?
नहीं, हम लोग तो नीचे उधर कर रहे थे हॉल में काम। क्या बन क्या रहा था ये?
बन रहे हैं। ये शायद ये रजिस्ट्री जो होते हैं ना जमीन।